ਲੈ ਕੇ ਕਲਗੀਧਰ ਤੋਂ ਥਾਪੜਾ ਸਿੰਘ ਵਿੱਚ ਮੈਦਾਨੇ ਆਉਣ। ਪੰਜ ਪੰਜ ਦਾ ਜੱਥਾ ਆਉਂਦਾ, ਦਸ ਲੱਖ ਦੇ ਨਾਲ ਟਕਰਾਉਣ। ਪੰਜ ਪੰਜ ਦਾ ਜੱਥਾ ਆਉਂਦਾ, ਦਸ ਲੱਖ ਦੇ ਨਾਲ ਟਕਰਾਉਣ। ਕੱਚੀ ਗੜੀ ਚ ਬਾਕੀ ਸੂਰਮੇ, ਬਾਕੀ ਕੱਚੀ ਗੜੀ ਵਿੱਚੋਂ ਸੂਰਮੇ ਸਿੰਨ ਸਿੰਨ ਨਿਸ਼ਾਨੇ ਲਾਉਣ। ਹੱਥ ਜੋੜ ਖੜਾ ਅਜੀਤ ਸਿੰਘ, ਗੁਰੂ ਪਿਤਾ ਨੂੰ ਰਿਹਾ ਮਨਾ। ਜੁਝਾਰ ਸਿੰਘ ਵੀ ਆਖਦਾ, ਮੈਨੂੰ ਰਣ ਵਿੱਚ ਜੂਝਣੇ ਦਾ ਚਾਅ। ਜੁਝਾਰ ਸਿੰਘ ਵੀ ਆਖਦਾ, ਮੈਨੂੰ ਰਣ ਵਿੱਚ ਜੂਝਣੇ ਦਾ ਚਾਅ। ਸਾਨੂੰ ਆਗਿਆ ਦੇ ਦਿਓ ਪਿਤਾ ਜੀ, ਪਿਤਾ ਜੀ, ਸਾਨੂੰ ਆਗਿਆ ਦੇ ਦਿਓ ਪਿਤਾ ਜੀ, ਲਾਈਏ ਮੁਗਲਾਂ ਨੂੰ ਅਸੀਂ ਢਾਹ। ਉਧਰ ਜੋਰਾਵਰ ਤੇ ਫਤਿਹ ਸਿੰਘ ਠੰਡੇ ਬੁਰਜ ਚ ਜਾਂਦੇ ਆ। ਮਾਤਾ ਗੁਜਰ ਕੌਰ ਜੀ ਨਾਲ ਨੇ ਰਹੇ ਸੱਚ ਦਾ ਪਾਠ ਪੜ੍ਹਾ। ਮਾਤਾ ਗੁਜਰ ਕੌਰ ਜੀ ਨਾਲ ਨੇ ਰਹੇ ਸੱਚ ਦਾ ਪਾਠ ਪੜ੍ਹਾ। ਕਾਜੀ ਆਖੇ ਕਰੋ ਸਲਾਮ ਜੀ, ਸਲਾਮ ਜੀ, ਕਾਜੀ ਆਖੇ ਕਰੋ ਸਲਾਮ ਜੀ, ਲਾਲਾਂ ਦਿੱਤਾ ਜੈਕਾਰਾ ਲਾ। ਜਦੋਂ ਅਤ ਜ਼ੁਲਮ ਦੀ ਹੋ ਗਈ, ਦਿੱਤਾ ਨਵਾਂ ਹੀ ਕੌਤਕ ਰਚਾ। ਮਾਧੋ ਦਾਸ ਤੋਂ ਬੰਦਾ ਬਣਾਤਾ ਮੇਰੇ ਕਲਗੀਆਂ ਵਾਲਿਆ। ਮਾਧੋ ਦਾਸ ਤੋਂ ਬੰਦਾ ਬਣਾਤਾ ਮੇਰੇ ਕਲਗੀਆਂ ਵਾਲਿਆ। ਦੇ ਕੇ ਥਾਪੜਾ ਤੋਰਿਆ ਗੁਰਾਂ ਨੇ ਜੀ ਗੁਰਾਂ ਨੇ, ਦੇ ਕੇ ਥਾਪੜਾ ਤੋਰਿਆ ਗੁਰਾਂ ਨੇ, ਦਿੱਤੀ ਇੱਟ ਨਾ ਇੱਟ ਖੜਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਮੌਜੂਦ ਹਾਂ। ਇੰਨੀ ਦਿਨੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਦੇ ਲਈ, ਨਤਮਸਤਕ ਹੋਣ ਦੇ ਲਈ ਸੰਗਤਾਂ ਦੂਰੋਂ ਦੁਰਾਡਿਓਂ ਇਸ ਧਰਤੀ ਦੇ ਜਿਹੜਾ ਹੈ ਪ੍ਰਣਾਮ ਕਰਨ ਦੇ ਲਈ ਪਹੁੰਚਦੀਆਂ ਨੇ। ਦੂਰੋਂ ਨੇੜਿਓਂ ਸੰਗਤਾਂ ਆਉਂਦੀਆਂ ਨੇ ਔਰ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਮੁਲਾਜ਼ਮ ਜਿਹੜੇ ਨੇ, ਉਹਨਾਂ ਦੇ ਵੱਲੋਂ ਵੀ ਇੱਥੇ ਸੇਵਾਵਾਂ ਜਿਹੜੀਆਂ ਨੇ ਨਿਭਾਈਆਂ ਜਾਂਦੀਆਂ ਨੇ। ਪਰ ਗੁਰੂ ਨਾਲ ਪਿਆਰ ਹਰ ਕਿਸੇ ਦਾ ਹੁੰਦਾ ਹੈ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਹਰ ਕੋਈ ਯਾਦ ਕਰਦਾ ਹੈ ਔਰ ਦਿਲ ਦੇ ਵਿੱਚ ਉਹਨਾਂ ਨੂੰ ਹਰ ਵੇਲੇ ਯਾਦ ਕਰਦੇ ਨੇ। ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅੱਜ ਪਹੁੰਚੇ ਹਾਂ ਤੇ ਇੱਥੇ ਇੱਕ ਸਾਡੇ ਨਾਲ ਮੁਲਾਜ਼ਮ ਸਾਹਿਬ ਮੌਜੂਦ ਨੇ, ਜਿਹੜੇ ਕਿ ਕੁਝ ਬੋਲ ਜਿਹੜੇ ਨੇ ਉਹਨਾਂ ਦੇ ਆਪ ਦੇ ਲਿਖੇ ਹੋਏ ਨੇ, ਉਹ ਆਪਣੇ ਤਰੀਕੇ ਦੇ ਨਾਲ ਜਿਹੜੇ ਆ ਉਹ ਸੁਣਾਉਣਾ ਚਾਹੁੰਦੇ ਨੇ। ਸੋ ਅਸੀਂ ਉਹਨਾਂ ਕੋਲੇ ਸ਼ਹਾਦਤ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਦਿਨਾਂ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਪਰ ਕਈ ਵਾਰੀ ਡਿਊਟੀ ਕਰਨ ਦੇ ਨਾਲ ਵੀ ਸਬੱਬ ਬਣਦਾ ਹੈ। ਸੋ ਹਰ ਕੋਈ ਆਪਣੇ ਤਰੀਕੇ ਦੇ ਨਾਲ ਜਿਹੜਾ ਹੈ ਮਹਾਰਾਜ ਦੇ ਅੱਗੇ ਸੀਸ ਝੁਕਾ ਕੇ ਨਮਨ ਕਰਦਾ ਹੈ, ਪ੍ਰਣਾਮ ਕਰਦਾ ਹੈ। ਤੇ ਸਾਡੇ ਨਾਲ ਜਿਹੜੇ ਮੁਲਾਜ਼ਮ ਸਾਹਿਬ ਨੇ, ਉਹ ਇੱਕ ਕਵਿਤਾ ਦੇ ਰੂਪ ਦੇ ਵਿੱਚ ਸਾਨੂੰ ਸ਼ਹਾਦਤ ਦਾ ਪੂਰਾ ਸਫ਼ਰ ਜਿਹੜਾ ਉਹ ਸੁਣਾਉਣਗੇ। ਆਓ ਸੁਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਾਈਮ ਏਸ਼ੀਆ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਤਾਂ ਜੋ ਸਾਨੂੰ ਸੰਗਤਾਂ ਦੇ ਰੂਬਰੂ ਜੋ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਸਤੇ, ਉਹਨਾਂ ਦੇ ਪਰਿਵਾਰ ਵਾਸਤੇ ਸਾਡੇ ਦਿਲ 'ਚ ਪਿਆਰ ਆ, ਜਿਸ ਪਿਆਰ ਨੂੰ ਅਸੀਂ ਕਲਮ ਦੇ ਰਾਹੀਂ ਪਰੋਇਆ ਹੈ, ਉਹ ਸੰਗਤਾਂ ਦੇ ਅੱਗੇ ਰੱਖਣ ਦਾ ਮੌਕਾ ਦਿੱਤਾ ਜੀ। ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਵੀਰ ਜੀ, ਆਪਾਂ ਜਿਵੇਂ ਕਿ ਤੁਹਾਨੂੰ ਪਤਾ ਹੈ ਸ਼ਹੀਦੀ ਸਪਤਾਹ ਚੱਲ ਰਿਹਾ ਹੈ, ਤੇ ਗੁਰੂ ਸਾਹਿਬ ਜੀ ਕਿਵੇਂ ਆਨੰਦਗੜ੍ਹ ਦਾ ਆਨੰਦਗੜ੍ਹ ਦਾ ਕਿਲ੍ਹਾ ਛੱਡ ਕੇ ਫਿਰ ਚਮਕੌਰ ਦੀ ਗੜ੍ਹੀ ਦੇ ਵਿੱਚ ਆਉਂਦੇ ਆ। ਚਮਕੌਰ ਦੀ ਗੜ੍ਹੀ ਦੇ ਵਿੱਚ ਚਾਲੀ ਸਿੰਘ, ਜਿਹਦੇ ਵਿੱਚ ਦੋ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਤੇ ਚਾਲੀ ਸਿੰਘ ਸੀਗੇ ਮੌਜੂਦ ਸੀ, ਤੇ ਗੁਰੂ ਸਾਹਿਬ ਮੌਜੂਦ ਸਨ। ਤੇ ਕਿਵੇਂ ਦਸ ਲੱਖ ਮੁਗਲ ਫੌਜ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾਉਂਦੀ ਹੈ, ਤੇ ਗੁਰੂ ਸਾਹਿਬ ਦੇ ਪੰਜ ਪੰਜ ਸਿੰਘ ਗੁਰੂ ਸਾਹਿਬ ਥਾਪੜਾ ਦੇ ਕੇ ਭੇਜਦੇ ਨੇ, ਤੇ ਉਹਨਾਂ ਦੇ ਛੱਕੇ ਕਿਵੇਂ ਛਡਾਉਂਦੇ ਨੇ, ਉਸ ਨੂੰ ਸੰਗਤਾਂ ਦੇ ਰੂਬਰੂ ਕਰਨ ਜਾ ਰਹੇ ਹਾਂ ਜੀ। ਧਿਆਨ ਨਾਲ ਸੁਣੋ ਜੀ। ਚਮਕੌਰ ਦੀ ਗੜ੍ਹੀ ਦੇ ਵਿੱਚ ਮੁੱਠੀ ਭਰ ਸਿੱਖ ਸਮਝ ਕੇ ਮੁਗਲ ਘੇਰਾ ਪਾ ਲੈਂਦੇ ਨੇ। ਕੱਲਾ ਕੱਲਾ ਸਿੱਖ ਕਿਵੇਂ ਦਸ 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 ਲੱਖ ਮੁਗਲਾਂ ਦੇ ਦੰਦ ਖੱਟੇ ਕਰਦਾ ਏ, ਧਰਮਕੋਟੀਆ JASVIR ਕਿਵੇਂ ਲਿਖਦਾ ਏ, ਸੁਣੋ ਵੀ ਧਿਆਨ ਨਾਲ ਜੀ। ਲੈ ਕੇ ਕਲਗੀਧਰ ਤੋਂ ਥਾਪੜਾ ਸਿੰਘ ਵਿੱਚ ਮੈਦਾਨੇ ਆਉਣ, ਪੰਜ ਪੰਜ ਦਾ ਜੱਥਾ ਆਉਂਦਾ ਦਸ ਲੱਖ ਦੇ ਨਾਲ ਟਕਰਾਉਣ। ਪੰਜ ਪੰਜ ਦਾ ਜੱਥਾ ਆਉਂਦਾ ਦਸ ਲੱਖ ਦੇ ਨਾਲ ਟਕਰਾਉਣ। ਕੱਚੀ ਗੜੀ ਚ ਬਾਕੀ ਸੂਰਮੇ, ਬਾਕੀ ਕੱਚੀ ਗੜੀ ਵਿੱਚੋਂ ਸੂਰਮੇ ਸਿੰਨ ਸਿੰਨ ਨਿਸ਼ਾਨੇ ਲਾਉਣ। ਹੱਥ ਜੋੜ ਖੜਾ ਅਜੀਤ ਸਿੰਘ ਗੁਰੂ ਪਿਤਾ ਨੂੰ ਰਿਹਾ ਮਨਾ। ਜੁਝਾਰ ਸਿੰਘ ਵੀ ਆਖਦਾ ਮੈਨੂੰ ਰਣ ਵਿੱਚ ਜੂਝਣੇ ਦਾ ਚਾਅ। ਜੁਝਾਰ ਸਿੰਘ ਵੀ ਆਖਦਾ ਮੈਨੂੰ ਰਣ ਵਿੱਚ ਜੂਝਣੇ ਦਾ ਚਾਅ। ਸਾਨੂੰ ਆਗਿਆ ਦੇ ਦਿਓ ਪਿਤਾ ਜੀ, ਪਿਤਾ ਜੀ, ਸਾਨੂੰ ਆਗਿਆ ਦੇ ਦਿਓ ਪਿਤਾ ਜੀ, ਲਾਈਏ ਮੁਗਲਾਂ ਨੂੰ ਅਸੀਂ ਢਾਹ। ਉਧਰ ਜੋਰਾਵਰ ਤੇ ਫਤਿਹ ਸਿੰਘ ਠੰਡੇ ਬੁਰਜ 'ਚ ਜਾਂਦੇ ਆ। ਮਾਤਾ ਗੁਜਰ ਕੌਰ ਜੀ ਨਾਲ ਨੇ ਰਹੇ ਸੱਚ ਦਾ ਪਾਠ ਪੜ੍ਹਾ। ਮਾਤਾ ਗੁਜਰ ਕੌਰ ਜੀ ਨਾਲ ਨੇ ਰਹੇ ਸੱਚ ਦਾ ਪਾਠ ਪੜ੍ਹਾ। ਕਾਜੀ ਆਖੇ ਕਰੋ ਸਲਾਮ ਜੀ, ਸਲਾਮ ਜੀ, ਕਾਜੀ ਆਖੇ ਕਰੋ ਸਲਾਮ ਜੀ, ਲਾਲਾਂ ਦਿੱਤਾ ਜੈਕਾਰਾ ਲਾ।
ਜਦੋਂ ਅਤ ਜ਼ੁਲਮ ਦੀ ਹੋ ਗਈ, ਦਿੱਤਾ ਨਵਾਂ ਹੀ ਕੁੱਤ ਰਚਾ। ਮਾਧੋ ਦਾਸ ਤੋਂ ਬੰਦਾ ਬਣਾਤਾ ਮੇਰੇ ਕਲਗੀਆਂ ਵਾਲਿਆ। ਮਾਧੋ ਦਾਸ ਤੋਂ ਬੰਦਾ ਬਣਾਤਾ ਮੇਰੇ ਕਲਗੀਆਂ ਵਾਲਿਆ। ਦੇ ਕੇ ਥਾਪੜਾ ਤੋਰਿਆ ਗੁਰਾਣੇ ਜੀ ਗੁਰਾਣੇ, ਦੇ ਕੇ ਥਾਪੜਾ ਤੋਰਿਆ ਗੁਰਾਣੇ, ਦਿੱਤੀ ਇੱਟ ਨਾ ਇੱਟ ਖੜਕਾ।